ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਹੇਠ ਅੱਜ ਇੱਥੇ ਹੋਈ ਕੈਬਨਿਟ ਮੀਟਿੰਗ 'ਚ ਸਿਹਤ ਤੇ ਸਿੱਖਿਆ ਸੇਵਾਵਾਂ ਨੂੰ ਬਿਹਤਰ ਕਰਨ ਲਈ ਕਈ ਮਹੱਤਵਪੂਰਨ ਫੈਸਲੇ ਲਏ ਗਏ ਨੇ, ਜਿਨ੍ਹਾਂ 'ਚ ਸਰਕਾਰੀ ਹਸਪਤਾਲਾਂ 'ਚ ਸੇਵਾਵਾਂ ਲਈ ਤਿੰਨ ਸੌ ਪ੍ਰਾਈਵੇਟ ਮਾਹਰ ਡਾਕਟਰਾਂ ਨੂੰ ਸੂਚੀਬੱਧ ਕਰਨ ਦੀ ਮਨਜ਼ੂਰੀ ਤੇ ਸਰਹੱਦੀ ਜ਼ਿਲ੍ਹਿਆਂ 'ਚ ਡਾਕਟਰਾਂ ਤੇ ਅਧਿਆਪਕਾਂ ਦੀ ਤੈਨਾਤੀ ਲਈ ਨਵੀਂ ਨੀਤੀ ਸ਼ਾਮਲ ਹੈ, ਜਿਸ ਅਧੀਨ ਉਹਨਾਂ ਨੂੰ ਵਿਸ਼ੇਸ਼ ਭੱਤਾ ਵੀ ਦਿੱਤਾ ਜਾਏਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਵੱਖ-ਵੱਖ ਮਾਹਰ ਸ਼੍ਰੇਣੀਆਂ ਦੇ ਡਾਕਟਰਾਂ ਨੂੰ ਓਪੀਡੀ ਤੇ ਆਈਪੀਡੀ 'ਚ ਪ੍ਰਤੀ ਮਰੀਜ਼ ਸੌ ਰੁਪਏ ਮਿਲਣਗੇ। ਓਪੀਡੀ 'ਚ ਇਹ ਡਾਕਟਰ ਪੰਜਾਹ ਤੋਂ ਡੇਢ ਸੌ ਮਰੀਜ਼ਾਂ ਦੀ ਜਾਂਚ ਕਰ ਸਕਣਗੇ ਤੇ ਆਈਪੀਡੀ 'ਚ ਦੋ ਤੋਂ ਵੀਹ ਮਰੀਜ਼ਾਂ ਦੀ ਜਾਂਚ ਕਰਨਗੇ। ਹਸਪਤਾਲਾਂ ਦੇ ਡਾਕਟਰਾਂ ਦੀ ਰਾਤ ਦੀ ਡਿਊਟੀ ਦੌਰਾਨ ਦਿਨ ਸਮੇਂ ਬੁਲਾਏ ਜਾਣ ਉਤੇ ਪਰ ਵਿਜ਼ਿਟ ਹਜ਼ਾਰ ਰੁਪਏ ਤੇ ਰਾਤ ਨੂੰ ਬੁਲਾਏ ਜਾਣ ਉਤੇ ਪਰ ਵਿਜ਼ਿਟ ਦੋ ਹਜ਼ਾਰ ਰੁਪਏ ਮਿਲਣਗੇ। ਸਿਵਲ ਸਰਜਨਾਂ ਰਾਹੀਂ ਜ਼ਿਲ੍ਹਾ ਪੱਧਰ ਉਤੇ ਇਹ ਸੂਚੀਬੱਧ ਹੋਏ ਡਾਕਟਰ ਓਪੀਡੀ, ਆਈਪੀਡੀ, ਐਮਰਜੈਂਸੀ, ਵੱਡੇ ਤੇ ਛੋਟੇ ਆਪਰੇਸ਼ਨਾਂ ਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਲਈ ਪ੍ਰਤੀ ਮਰੀਜ਼ ਇੰਪੈਨਲਮੈਂਟ ਫੀਸ ਲੈਣ ਦੇ ਯੋਗ ਹੋਣਗੇ। ਇਸ ਦੇ ਨਾਲ ਹੀ ਕੈਬਨਿਟ ਨੇ ਕੋਆਪਰੇਟਿਵ ਸੁਸਾਇਟੀਜ਼ ਦੇ ਨਿਯਮ ਅਠਾਈ ਏ ਹੇਠ ਯੂਨੀਫਾਰਮ ਅਨੁਸ਼ਾਸਨੀ ਢਾਂਚੇ ਨੂੰ ਵੀ ਮਨਜ਼ੂਰੀ ਦਿੱਤੀ ਹੈ ਤੇ ਪੰਜਾਬ ਮਾਈਨਰ ਮਿਨਰਲ ਰੂਲਜ਼ ਦੋ ਹਜ਼ਾਰ ਤੇਰਾਂ 'ਚ ਦੋ ਹਜ਼ਾਰ ਪੱਚੀ ਸੋਧ ਨੀਤੀ ਮੁਤਾਬਕ ਤਬਦੀਲੀਆਂ ਨੂੰ ਵੀ ਹਰੀ ਝੰਡੀ ਦਿੱਤੀ ਹੈ।